ਇੱਥੇ Pravasi ਰਹਿ ਰਹੇ ਆ, ਚਾਹੇ ਕਿਸੇ ਸਟੇਟ ਦਾ ਵੀ ਹੈ, ਚਾਹੇ ਯੂਪੀ ਦਾ, ਚਾਹੇ ਬਿਹਾਰ ਦਾ, ਚਾਹੇ ਕਲਕੱਤੇ ਦਾ, ਅਸੀਂ ਉਹਨਾਂ ਦੀ ਸਕਰੀਨਿੰਗ ਕਰ ਰਹੇ ਹਾਂ ਜੀ। ਅਸੀਂ ਤਿੰਨ ਆਪਣੀਆਂ ਪੁਲਿਸ ਟੀਮਾਂ ਬਣਾਈਆਂ ਨੇ। ਇੱਕ ਜਿਹੜੀ ਸਾਡੀ ਪੁਲਿਸ ਟੀਮ ਹੈ, ਈਓ ਸਾਹਿਬ ਜਿਹੜੇ ਨੇ ਸਾਡੇ ਇੱਥੋਂ ਦੇ ਦਸੂਹੇ ਦੇ, ਅਸੀਂ ਉਹਨਾਂ ਦੇ ਨਾਲ ਲਾਈ ਆ ਕਿ ਜਿੰਨੇ ਵੀ Pravasi ਆ, ਕਿੱਥੇ ਕੋ ਰਹਿੰਦਾ, ਕੀ ਕੰਮ ਕਰਦਾ। ਅਸੀਂ ਇੱਕ ਪਰਫਾਰਮਾ ਬਣਾ ਲਿਆ, ਉਹਦੇ ਤੇ ਪੂਰੀ ਐਂਟਰੀ ਹੋਊਗੀ ਉਹਨਾਂ ਦੀ। ਤੇ ਜਿਨ੍ਹਾਂ ਦੇ ਘਰ ਦੇ ਵਿੱਚ ਕਿਰਾਏ ਤੇ ਰਹਿੰਦੇ ਆ, ਅਸੀਂ ਕਿਰਾਏਦਾਰ ਦਾ ਨਾਮ ਵੀ, ਇਹ ਬੰਦਾ ਕਦੋਂ ਤੋਂ ਰਹਿ ਰਿਹਾ, ਵੀ ਇਹਨੇ ਸਾਨੂੰ ਕੋਈ ਇਨਫੋਰਮੇਸ਼ਨ ਦਿੱਤੀ ਹੈ ਆਪਣਾ ਕਿਰਾਏਦਾਰ ਬਾਰੇ ਵੀ ਸਾਡੇ ਕੋਲ ਬੰਦਾ ਰਹਿ ਰਿਹਾ। ਜੇ ਉਸ ਬੰਦੇ ਨੇ ਸਾਨੂੰ ਇਨਫੋਰਮੇਸ਼ਨ ਨਹੀਂ ਦਿੱਤੀ ਹੋਊਗੀ ਤੇ ਅਸੀਂ ਉਹਦੇ ਖਿਲਾਫ ਇੱਕ ਸੌ ਅਠਾਸੀ ਦੀ ਕਾਰਵਾਈ ਦਾ ਪਰਚਾ ਦਾਂਗੇ। ਤੇ ਨਾਲੇ ਜਿਹੜਾ ਕੋਈ ਕ੍ਰਿਮੀਨਲ ਬੰਦਾ ਇੱਥੇ ਰਹਿੰਦਾ ਹੈ, ਕ੍ਰਿਮੀਨਲ ਬੰਦੇ ਨੂੰ ਅਸੀਂ ਫੜ ਕੇ ਉੱਤੇ ਜੋ ਬਣਦੀ ਕਾਰਵਾਈ ਕਰਾਂਗੇ ਉਹਦੇ।
ਉਹ ਇੱਕ ਮਿੰਟ, ਰੇਹੜੀਆਂ ਜਿਹੜੀਆਂ ਲੱਗਦੀਆਂ ਨਜਾਇਜ਼ ਆ, ਉਹ ਸਰਕਾਰੀ ਜਗ੍ਹਾ ਤੇ, ਠੀਕ ਆ, ਉਹ ਮੈਂ ਚੁਕਾ ਦੂੰ। ਪਰ ਕੋਈ ਵੀ punjabi, ਤੁਸੀਂ ਤੁਸੀਂ ਸਪੋਰਟ ਦੇ ਹੁੰਦੇ ਮੇਰੇ ਨਾਲ, ਔਰ ਤੁਸੀਂ ਦੇਖਿਓ ਵੀਡੀਓ ਬਣਾ ਬਣਾ ਪਾਉਂਦੇ ਵੀ ਇਹੋ ਜਿਹੜਾ ਨਾ, ਸੁਣੋ ਮੇਰੀ ਗੱਲ ਪਹਿਲਾਂ, ਪਹਿਲਾਂ ਮੇਰੀ ਗੱਲ ਸੁਣ ਲਓ। ਤੁਸੀਂ ਵੀਡੀਓ ਬਣਾ ਬਣਾ ਪਾਉਂਦੇ ਵੀ ਸਾਡੇ ਪ- ਪੰਜਾਬੀਆਂ ਨੂੰ ਤੰਗ ਕਰਦੇ ਆ ਤਾਂ ਇਦਾਂ ਕਰਦੇ, ਇਦਾਂ ਕਰਦੇ, ਜਦ ਕਿ ਕੋਈ punjabi ਨਹੀਂ ਹੁੰਦਾ ਵਿੱਚ। ਸਾਡੇ ਲਈ punjabi ਹੋਵੇ, Pravasi ਹੋਵੇ, ਜੇ ਕਿਸੇ ਨੇ ਨਜਾਇਜ਼ ਰੇਹੜੀ ਲਾਈ ਹੋਈ ਹੈ, ਅਸੀਂ ਤਾਂ ਚੁਕਾਣੀ ਹੈ। ਤੁਸੀਂ ਲਾਈ ਹੈ।
ਚੁਕਾਓ ਜੀ, ਚੁਕਾਓ। ਸਾਹਿਬ,
ਇਹ ਬਿਲਕੁਲ ਸਹੀ ਗੱਲ ਹੈ।
ਭਾਈ ਰੱਖੋ, ਨਜਾਇਜ਼ ਰੇਟ ਨਾ ਲਾਓ, ਨਜਾਇਜ਼ ਫਾਇਦਾ ਨਾ ਉਠਾਓ ਕਿਸੇ ਦਾ, ਠੀਕ ਨਹੀਂ? ਸਾਨੂੰ ਕੋਈ ਨਹੀਂ ਰੋਕਦਾ।
ਪਰ ਜਿਨ੍ਹਾਂ ਕੋਲ ਆਧਾਰ ਕਾਰਡ ਹੈ, ਜਿਹਨਾਂ ਕੋਲ ਪੈਨ ਕਾਰਡ ਹੈ, ਜੋ ਕੁਝ ਹੈਗਾ ਉਹ ਹੀ ਕਰਨ, ਬਾਕੀ ਨਹੀਂ।
ਪਰ ਰੇਹੜੀਆਂ ਇੱਕ ਥਾਂ ਜਾਮ ਨਹੀਂ ਕਰਨੀਆਂ।
ਸਰ, ਜਿਹੜੀ ਅੱਜ ਮੀਟਿੰਗ ਹੋਈ ਆ ਪ੍ਰਵਾਸੀਆਂ ਨੂੰ ਲੈ ਕੇ, ਉਹਦੇ ਬਾਰੇ ਜਾਣਕਾਰੀ ਦਿਓ।
ਜੀ ਜੀ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਨੂੰ ਬਹੁਤ-ਬਹੁਤ ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਮਾਨਯੋਗ ਗੱਗੀ ਭਾਜੀ, ਪ੍ਰਧਾਨ ਸਾਹਿਬ ਵਪਾਰ ਮੰਡਲ ਦੇ, ਨਾਲ ਸਾਡੇ ਸੋਨੂ ਖਾਲਸਾ ਭਾਜੀ, ਨਾਲ ਸਾਡੇ ਠਾਕਰ ਸਾਹਿਬ, ਹੋਰ ਕਾਫੀ ਮੋਹਤਬਰ ਆਏ ਸੀ ਸਾਡੇ ਕੋਲ। ਤੇ ਅੱਜ ਜਿਹੜਾ ਹੁਸ਼ਿਆਰਪੁਰ ਦਾ ਕਾਂਡ ਸੀਗਾ, ਜਿਹੜਾ ਜਿਹੜਾ ਹੁਸ਼ਿਆਰਪੁਰ ਇੱਕ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਹੋਈ ਆ, ਉਹਦੇ ਸੰਬੰਧ ਵਿੱਚ ਬੜਾ ਸੀਰੀਅਸ ਮੈਟਰ ਚੱਲ ਰਿਹਾ ਸੀਗਾ। ਉਹਦੇ ਵਿੱਚ ਜਿਹੜੇ ਸ਼ਰਾਰਤੀ ਅਨਸਰ ਨੇ, ਉਹ ਜਿਹੜੇ Pravasi ਨੇ, ਜਿਹੜੇ ਜਿਨ੍ਹਾਂ ਨੇ ਕੋਈ ਆਪਣੀ ਰੇਹੜੀ ਲਾਈ ਹੈ, ਕੋਈ ਸਬਜ਼ੀ ਲਾਈ ਆ, ਕੋਈ ਵੀ ਆਪਣਾ ਕੰਮਕਾਰ ਕਰਦੇ ਆ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸੀਗਾ। ਅੱਜ ਵਪਾਰ ਮੰਡਲ ਨੇ ਸਾਰਿਆਂ ਨੇ ਬੈਠ ਕੇ ਮੀਟਿੰਗ ਕੀਤੀ ਆ, ਅਸੀਂ ਵੀ ਮੀਟਿੰਗ ਦੇ ਵਿੱਚ ਮੌਜੂਦ ਸੀਗਾ। ਅਸੀਂ ਜਿਹੜੇ ਇੱਥੇ Pravasi ਰਹਿ ਰਹੇ ਆ, ਚਾਹੇ ਕਿਸੇ ਸਟੇਟ ਦਾ ਵੀ ਹੈ, ਚਾਹੇ ਯੂਪੀ ਦਾ, ਚਾਹੇ ਬਿਹਾਰ ਦਾ, ਚਾਹੇ ਕਲਕੱਤੇ ਦਾ, ਅਸੀਂ ਉਹਨਾਂ ਦੀ ਸਕਰੀਨਿੰਗ ਕਰ ਰਹੇ ਹਾਂ ਜੀ। ਅਸੀਂ ਤਿੰਨ ਆਪਣੀਆਂ ਪੁਲਿਸ ਟੀਮਾਂ ਬਣਾਈਆਂ ਨੇ। ਇੱਕ ਜਿਹੜੀ ਸਾਡੀ ਪੁਲਿਸ ਟੀਮ ਹੈ, ਈਓ ਸਾਹਿਬ ਜਿਹੜੇ ਨੇ ਸਾਡੇ ਇੱਥੋਂ ਦੇ ਦਸੂਹੇ ਦੇ, ਅਸੀਂ ਉਹਨਾਂ ਦੇ ਨਾਲ ਲਾਈ ਆ ਵੀ ਜਿੰਨੇ ਵੀ Pravasi ਆ, ਕਿੱਥੇ ਕੋ ਰਹਿੰਦਾ, ਕੀ ਕੰਮ ਕਰਦਾ। ਅਸੀਂ ਇੱਕ ਪਰਫਾਰਮਾ ਬਣਾ ਲਿਆ, ਉਹਦੇ ਤੇ ਪੂਰੀ ਐਂਟਰੀ ਹੋਊਗੀ ਉਹਨਾਂ ਦੀ। ਤੇ ਜਿਨ੍ਹਾਂ ਦੇ ਘਰ ਦੇ ਵਿੱਚ ਕਿਰਾਏ ਤੇ ਰਹਿੰਦੇ ਆ, ਅਸੀਂ ਕਿਰਾਏਦਾਰ ਦਾ ਨਾਮ ਵੀ, ਇਹ ਬੰਦਾ ਕਦੋਂ ਤੋਂ ਰਹਿ ਰਿਹਾ, ਵੀ ਇਹਨੇ ਸਾਨੂੰ ਕੋਈ ਇਨਫੋਰਮੇਸ਼ਨ ਦਿੱਤੀ ਹੈ ਆਪਣਾ ਕਿਰਾਏਦਾਰ ਬਾਰੇ ਵੀ ਸਾਡੇ ਕੋਲ ਬੰਦਾ ਰਹਿ ਰਿਹਾ। ਜੇ ਉਸ ਬੰਦੇ ਨੇ ਸਾਨੂੰ ਇਨਫੋਰਮੇਸ਼ਨ ਨਹੀਂ ਦਿੱਤੀ ਹੋਊਗੀ ਤੇ ਅਸੀਂ ਉਹਦੇ ਖਿਲਾਫ ਇੱਕ ਸੌ ਅਠਾਸੀ ਦੀ ਕਾਰਵਾਈ ਦਾ ਪਰਚਾ ਦਾਂਗੇ। ਤੇ ਨਾਲੇ ਜਿਹੜਾ ਕੋਈ ਕ੍ਰਿਮੀਨਲ ਬੰਦਾ ਇੱਥੇ ਰਹਿੰਦਾ ਹੈ, ਕ੍ਰਿਮੀਨਲ ਬੰਦੇ ਨੂੰ ਅਸੀਂ ਫੜ ਕੇ ਉੱਤੇ ਜੋ ਬਣਦੀ ਕਾਰਵਾਈ ਕਰਾਂਗੇ, ਉਹਦੇ ਬਾਰੇ ਪਤਾ ਕਰਾਂਗੇ ਕਿ ਸਾਡੇ ਕੋਲ ਇੱਕ ਪਾਇਸ ਐਪ ਚੱਲਦੀ ਹੈ, ਉਹਦੇ ਵਿੱਚ ਸਾਰਾ ਪਤਾ ਲੱਗ ਜਾਂਦਾ ਬੰਦਾ ਕ੍ਰਿਮੀਨਲ ਹੈ ਦਾ ਕੀ ਬੈਕਗ੍ਰਾਉਂਡ ਹੈ, ਕਿੱਥੋਂ ਦਾ ਰਹਿਣ ਵਾਲਾ। ਅਸੀਂ ਉਹਦੇ ਨਾਲ ਵੈਰੀਫਾਈ ਕਰਕੇ ਉਹਦੀ ਜਿੱਥੇ ਵੀ ਰਹਿਣ ਵਾਲਾ, ਯੂਪੀ ਦਾ, ਬਿਹਾਰ ਦਾ, ਉੱਥੋਂ ਵੈਰੀਫਾਈ ਕਰਾਵਾਂਗੇ ਵੀ ਇਸ ਬੰਦੇ ਦਾ ਕੋਈ ਕ੍ਰਿਮੀਨਲ ਰਿਕਾਰਡ ਤੇ ਨਹੀਂ। ਅਸੀਂ ਫਿਰ ਸ਼ਹਿਰ ਸ਼ਹਿਰ ਵਾਸੀਆਂ ਨੂੰ ਵਪਾਰ ਮੰਡਲ ਦੇ ਪ੍ਰਧਾਨ ਸਾਹਿਬ ਨਾਲ, ਸੋਨੂ ਭਾਜੀ ਖਾਲਸਾ ਸਾਹਿਬ ਨਾਲ ਅਸੀਂ ਬੇਨਤੀ ਕੀਤੀ ਵੀ ਕਿਸੇ ਨੂੰ ਨਜਾਇਜ਼ ਤੰਗ ਨਹੀਂ ਕਰਨਾ।
ਕਿਉਂਕਿ ਕੋਈ ਕਿਉਂਕਿ ਉਹ ਵੀ ਸਾਡੇ ਦੇਸ਼ ਦੇ ਵਾਸੀ ਨੇ, ਸਾਡੇ ਵੀ ਜਿਹੜਾ ਪਰਿਵਾਰ ਉਧਰ ਕੰਮ ਕਰਦੇ ਜਾ ਕੇ, ਇਹਦੇ ਨਾਲ ਸਾਰਿਆਂ ਨੂੰ ਦਿੱਕਤ ਆਊਗੀ ਵੀ ਇਹਨਾਂ ਸਾਰਿਆਂ ਨੂੰ ਮੰਨਿਆ ਵੀ ਅਸੀਂ ਕਿਸੇ ਨੂੰ ਕਿਸੇ ਕਿਸਮ ਦਾ ਕੋਈ ਤੰਗੀ ਨਹੀਂ ਦੇਣੀ। ਤੇ ਬਾਕੀ ਸਾਡੇ ਪ੍ਰਧਾਨ ਸਾਹਿਬ ਬੈਠੇ ਆ, ਇਹ ਵੀ ਸਾਨੂੰ ਦੱਸਣਗੇ ਤੁਹਾਨੂੰ।
ਇਹ ਸਰ, ਜਿਹਦਾ ਬੇਨਤੀ ਆ ਵੀ ਅਹ, ਕਈ ਚੋਣਾਂ ਦੇ ਵਿੱਚ ਬੈਠੇ ਆ, ਪੁਲ ਦੇ ਥੱਲੇ ਬੈਠੇ ਆ, ਤੇ ਇਹ ਤਾਂ ਸ਼ਹਿਰ ਦੀ ਗੱਲ ਹੋ ਗਈ, ਤਾਂ ਪਿੰਡਾਂ ਵਿੱਚ ਵੀ ਜਿੱਦਾਂ Pravasi ਆ।
ਜੀ, ਬਿਲਕੁਲ ਜੀ। ਨਹੀਂ ਚੋ ਵੈਸੇ ਲਾਈਆਂ, ਮੈਂ ਤੁਹਾਨੂੰ ਇਹ ਬੇਨਤੀ ਕੀਤੀ ਸੀ, ਦੋ ਟੀਮਾਂ ਸ਼ਹਿਰ ਬਾਹਰ ਲਾਈਆਂ, ਪਿੰਡਾਂ ਤੋਂ ਲਾਈਆਂ, ਉਹਨਾਂ ਦੀ ਸਕਰੀਨਿੰਗ ਕਰਾਂਗੇ ਸਾਰਾ ਕੁਝ, ਕਿਉਂਕਿ ਸਾਡੇ ਕੋਲ ਪੈਸੇ ਆਪਾਂ ਚੱਲਦੀਆਂ ਤਾਂ ਸਭ ਪਤਾ ਚੱਲ ਜਾਂਦਾ ਬੰਦਾ ਕ੍ਰਿਮੀਨਲ ਕਿਹੜਾ, ਉਹਨਾਂ ਦੀ ਬੈਕਗ੍ਰਾਉਂਡ ਆ ਵੈਰੀਫਾਈ ਕਰਾਵਾਂਗੇ, ਕਿਉਂਕਿ ਅਸੀਂ ਕਿਸੇ ਨੂੰ ਕੱਢ ਨਹੀਂ ਸਕਦੇ ਧੱਕੇ ਨਾਲ ਕਿਸੇ ਨੂੰ, ਕਿਉਂਕਿ ਦੇ- ਦੇਸ਼ ਸਾਡਾ ਇੱਕ ਹੀ ਆ, ਸਾਰਾ ਪਰਿਵਾਰ ਆ ਸਾਡਾ ਆਪਣਾ ਦੇਸ਼।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਹੋਈ ਉਹਨਾਂ ਬਾਰੇ ਜਾਣਕਾਰੀ ਦਿਓ।
ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ। ਅਸੀਂ ਮੱਲੀ ਸਾਹਿਬ ਐਸਐਚਓ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਕਿ ਰੀਸੈਂਟਲੀ ਆਇਆ ਤੇ ਰੀਸੈਂਟਲੀ ਇਹਨਾਂ ਨੂੰ ਸਾਡੀ ਮੀਟਿੰਗ ਬੁਲਾਣੀ ਪੈ ਗਈ ਹੈ। ਸਾਡੇ ਸਾਰੇ ਅਹੁਦੇਦਾਰ ਆਏ ਸੀਗੇ ਕਿ ਜਿਹੜੀ ਪੰਜ ਸਾਲ ਦੇ ਨਾਲ ਬੱਚੇ ਦੇ ਨਾਲ ਮੰਦਭਾਗੀ ਘਟਨਾ ਹੋਈ ਹੈ, ਵੈਸੇ ਬਹੁਤ ਹੀ ਮਾੜੀ ਹੋਈ ਹੈ, ਪਰ ਇਹਦੇ ਵਿੱਚ ਕੁਝ ਇੱਕ ਦੋ ਸ਼ਰਾਰਤੀ ਅੰਸ਼ ਹੁੰਦੇ ਹਨ, ਬਾਕੀ ਜਿਹੜੀ ਹੈ ਸਾਰਿਆਂ ਤੇ ਇਹ ਅੰਸ਼ ਲੱਗ ਜਾਂਦਾ। ਪਰ ਅੱਜ ਬੜੇ ਸੁਭਾਵਿਕ ਤੌਰ ਤੇ ਸਾਰੇ ਚੰਗੇ ਮਾਹੌਲ ਦੇ ਵਿੱਚ ਸਾਰਿਆਂ ਨਾਲ ਮੀਟਿੰਗ ਹੋਈ ਹੈ। ਈਓ ਸਾਹਿਬ ਵੀ ਆਏ ਹੋਏ ਸੀਗੇ, ਸਾਡੇ ਮੀਤ ਪ੍ਰਧਾਨ ਮਿਊਨਿਸਪਲ ਕਮੇਟੀ ਸੋਨੂ ਜੀ ਵੀ ਬੈਠੇ ਹੋਏ ਹਨ ਤੇ ਮੇਰੇ ਸਾਰੇ ਯੂਨੀਅਨ ਦੇ ਪ੍ਰਧਾਨ ਵੀ ਆਏ ਸੀ। ਕਿਉਂ ਜੇ ਅਸੀਂ ਪਿਛੋਕੜ ਦੇਖੀਏ ਤੇ ਸਾਡੇ ਹਰ ਦੁਕਾਨਦਾਰ ਤੇ ਕੁਛ ਨਾ ਕੁਛ Pravasi ਜਿਹੜੇ ਕੰਮ ਕਰ ਰਹੇ ਪੁਰਾਣੇ ਕਈ ਸਾਲਾਂ ਤੋਂ। ਤੋਂ ਇਹੀ ਫੈਸਲਾ ਹੋਇਆ, ਐਸਐਚਓ ਸਾਹਿਬ ਨੇ ਬੜਾ ਵਧੀਆ ਸੁਝਾਅ ਦਿੱਤਾ ਕਿ ਜਿਹੜੇ ਪੁਰਾਣੇ ਉਹਨਾਂ ਦੇ ਆਇਡੈਂਟੀ ਕਾਰਡ ਬਣਾਏ ਲਏ ਜਾਣ, ਬਾਕੀ ਇਹਨਾਂ ਦੀ ਸਾਰਿਆਂ ਦੀ ਸਕਰੀਨਿੰਗ ਹੋਏਗੀ। ਜਿਹੜਾ ਵੀ ਕੋਈ ਕ੍ਰਿਮੀਨਲ ਬੰਦਾ ਪਾਇਆ ਜਾਂਦਾ ਹੈ ਜਾਂ ਕੋਈ ਦੋਸ਼ੀ ਹੈ ਜਾਂ ਕੋਈ ਹਰ ਵੇਲੇ ਸ਼ਰਾਬੀ ਰਹਿੰਦਾ ਹੈ ਜਾਂ ਉਹਦਾ ਅੱਗਾ ਪਿੱਛਾ ਹੈ ਨੀਗਾ, ਉਹਨੂੰ ਅਸੀਂ ਨਜਿੱਠਾਂਗੇ, ਉਹਨਾਂ ਤੇ ਪਰਚੇ ਵੀ ਦਿਆਂਗੇ, ਸਭ ਕੁਝ ਕਰਾਂਗੇ। ਬਾਕੀ ਸਾਰੇ ਪ੍ਰੇਮ ਭਾਵਨਾ ਨਾਲ ਸਾਰੇ ਹੀ ਰਹਿਣ ਤੇ ਪ੍ਰੇਮ ਭਾਵਨਾ ਨਾਲ ਹੀ ਰਹਿ ਰਹੇ ਹਾਂ। ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਪਹਿਲਾਂ ਵੀ ਕੀਤੀ, ਆਪਣੇ ਅਖਬਾਰ 'ਚ ਵੀ ਕੀਤੀ ਸੀ ਕਿ ਆਪਾਂ ਕਿਸੇ ਨਾਲ ਲੜਾਈ ਨਹੀਂ ਲੜਨੀ ਹੈ। ਜੇ ਕੋਈ ਇਸ ਤਰ੍ਹਾਂ ਦਾ ਅੰਸ਼ ਆਂਦਾ ਵੀ ਹੈ ਤਾਂ ਉਹ ਥਾਣੇ ਇਤਲਾਹ ਦਿਓ, ਸਾਨੂੰ ਦਿਓ ਜਾਂ ਮਿਊਨਿਸਪਲ ਕਮੇਟੀ ਦਿਓ, ਫਿਰ ਉਹਨਾਂ ਦੇ ਬਾਰੇ ਸਾਰੀ ਜਿਹੜੀ ਇੱਕ ਗੱਲਬਾਤ ਕੀਤੀ ਜਾਏਗੀ। ਬਾਕੀ ਇਹੀ ਹੈ ਕਿ ਸਕਰੀਨਿੰਗ ਕੀਤੀ ਜਾਏਗੀ। ਅਸੀਂ ਧੰਨਵਾਦੀ ਹਾਂ ਐਸਐਚਓ ਸਾਹਿਬ ਦੇ, ਇਹਨਾਂ ਨੇ ਤਿੰਨ ਟੀਮਾਂ ਕਹਿੰਦੇ ਬਣਾਈਆਂ ਹਨ, ਇੱਕ ਸ਼ਹਿਰ ਦੇ ਵਿੱਚ ਤੇ ਦੋ ਪਿੰਡਾਂ ਦੇ ਵਿੱਚ। ਤੋ ਇਹਦੇ ਨਾਲ ਜਿਹੜਾ ਜਿਹੜਾ ਸੁਖਾਵਾਂ ਮਾਹੌਲ ਹੋ ਜਾਏਗਾ, ਕਿਉਂਕਿ ਜਦੋਂ ਸਕਰੀਨਿੰਗ ਹੁੰਦੀ ਹੈ ਤਾਂ ਜਿਹੜੇ ਸ਼ਰਾਰਤੀ ਅੰਸ਼ ਹੁੰਦੇ ਆਪਣੇ ਆਪ ਭੱਜ ਜਾਂਦੇ। ਤੇ ਅਸੀਂ ਇਹੀ ਕੀਤਾ ਕਿ ਜਿਹੜੇ ਸਕਰੀਨਿੰਗ ਸਾਰਿਆਂ ਦੀ ਕਰੋ, ਸ਼ਰਾਰਤੀ ਜਿਹੜੇ ਬੰਦੇ ਉਹ ਆਪਣੇ ਆਪ ਭੱਜ ਜਾਣਗੇ ਤੇ ਜਿਹੜੇ ਸੁਖਾਵੇਂ ਮਾਹੌਲ ਚ ਰਹੀਏ। ਅਸੀਂ Dasuya ਜਿਹੜਾ ਬੜਾ ਸੁਖਾਵਾਂ ਮਾਹੌਲ ਹੈ। ਤੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਧੰਨਵਾਦ।